ਲੜਕੀ ਜਿਹੜੀ ਉਹ ਕਹਿ ਰਹੀ ਹੈ ਅਰਚਨਾ ਕਿ ਮੈਂ ਅ, ਪੂਰੀ ਤਰ੍ਹਾਂ ਤਿਆਰ ਹਾਂ, ਮੇਰੇ ਖਿਲਾਫ ਜਿਹੜਾ ਕੇਸ ਆ ਵਾਪਸ ਲੈ ਲਓ, ਨਹੀਂ ਤਾਂ ਲੀਗਲ ਟੀਮ ਮੇਰੀ ਪੂਰੀ ਐਕਸ਼ਨ ਲਊ।
ਉਹ ਇੱਕ ਬੜੇ ਜ਼ੋਰ ਨਾਲ ਇਹ ਗੱਲ ਕਹਿੰਦੀ ਆ ਕਿ ਮੇਰੇ ਤੇ ਤੁਹਾਡੇ ਇਹ ਕਾਰਵਾਈ ਕਰਨ ਕਰਕੇ ਮੇਰੇ ਤੇ ਮਾਰਨ ਦੇ ਤੇ ਮੇਰੇ ਤੇ ਕਰਨ ਦੇ ਫੋਨ ਆਉਣੇ ਸ਼ੁਰੂ ਹੋ ਗਏ। ਅਸੀਂ ਬਾਅਦ ਚ ਉਹਨੂੰ ਇਹ ਗੱਲ ਕਹੀ ਕਿ ਅਰਚਨਾ, ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਲੋਕ ਤੈਨੂੰ ਇਹ ਫੋਨ ਕਰ ਰਹੇ ਨੇ ਜਾਂ ਤੈਨੂੰ ਧਮਕੀ ਦੇ ਰਹੇ ਨੇ, ਤੈਨੂੰ ਮਾਰਨ ਦੀ ਧਮਕੀ ਦੇ ਰਹੇ ਨੇ, ਤੂੰ ਉਹਨਾਂ ਦੇ ਖਿਲਾਫ ਕਾਰਵਾਈ ਕਰ।
ਹੂੰ।
ਕਿ ਜਿਹੜਾ ਵੀ ਯਾਤਰੂ ਆਇਆ ਸਾਡੇ ਲਈ ਸਤਿਕਾਰਯੋਗ ਆ, ਸਾਡੇ ਲਈ ਰੱਬ ਵਰਗਾ ਉਹ, ਭਾਵੇਂ ਕੋਈ ਵੀ ਕਿਸੇ ਵੀ ਧਰਮ ਨਾਲ ਸੰਬੰਧਿਤ ਕਿਉਂ ਨਹੀਂ ਹੈ।
ਅੱਛਾ। ਹੂੰ ਹੂੰ। ਹੂੰ।
ਕੋਈ ਦਸਤਾਰਧਾਰੀ ਨੂੰ ਇਹ ਨਹੀਂ ਹੈ ਕਿ ਇਹਨੂੰ ਅਹਿਮੀਅਤ ਵੱਧ ਆ, ਤੇ ਜੇ ਕੋਈ ਹਿੰਦੂ ਮਤ ਦਾ ਆ ਗਿਆ ਜਾਂ ਮੁਸਲਮਾਨ ਵਾਲਾ ਆ ਗਿਆ ਜਾਂ ਕੋਈ ਕ੍ਰਿਸਚੀਅਨਿਟੀ ਆ ਗਿਆ, ਜੈਨ ਬੋਧੀ ਆ ਗਿਆ, ਉਹਦੇ ਲਈ ਮਤ ਕੱਢ।
ਹੂੰ। ਹੂੰ।
ਸਾਡੇ ਲਈ ਉਹ ਉਹ ਸਗੋਂ ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਉਹ ਸਾਡੇ ਲਈ ਵੱਧ ਸਤਿਕਾਰਯੋਗ ਆ।
ਲੋਕ ਇੱਕ ਇਹ ਚੀਜ਼ ਵੀ ਕਹਿ ਰਹੇ ਆ, ਕਹਿੰਦੇ ਕਿ ਆਮ ਜੇ ਉੱਥੇ ਕੋਈ ਕੈਮਰਾ ਕੱਢੇ ਤਾਂ ਇੱਕਦਮ।